ਔਰਤ ਵੱਲੋਂ ਨਸ਼ੇ ਵੇਚ ਬਣਾਈ ਪ੍ਰਾਪਰਟੀ ਕੀਤੀ ਫ੍ਰੀਜ਼, ਪੁਲਿਸ ਨੇ ਕਿੱਲਾਂ ਨਾਲ ਠੋਕਿਆ ਨੋਟਿਸ।
ਨਾਮ ਵੀ ਜਿਹੜਾ ਹੈ ਉੱਪਰ ਲਿਖਿਆ ਹੋਇਆ ਜਿਨ੍ਹਾਂ ਦੀ ਇਹ ਪ੍ਰਾਪਰਟੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਇੱਕ ਆਲੀਸ਼ਾਨ ਜਿਹੜੀ ਹੈ ਕੋਠੀ ਬਣੀ ਹੋਈ ਹੈ।
ਪੁਲਿਸ ਵੱਲੋਂ ਲਗਾਤਾਰ ਨਸ਼ੇ ਦਾ ਕਾਰੋਬਾਰ ਕਰ ਬਣਾਈਆਂ ਪ੍ਰਾਪਰਟੀਆਂ ਫ੍ਰੀਜ਼ ਕੀਤੀਆਂ ਜਾ ਰਹੀਆਂ ਨੇ। ਇਸੇ ਦੇ ਚੱਲਦਿਆਂ ਫਿਰੋਜ਼ਪੁਰ ਪੁਲਿਸ ਨੇ ਹਲਕਾ ਗੁਰੂ ਹਰਸਹਾਏ ਵਿਖੇ ਨਸ਼ਾ ਸਮਗਲਰ ਵੱਲੋਂ ਨਸ਼ੇ ਦਾ ਕਾਰੋਬਾਰ ਕਰ ਬਣਾਈਆਂ ਇੱਕ ਔਰਤ ਦੀਆਂ ਦੋ ਕੋਠੀਆਂ ਨੂੰ ਫ੍ਰੀਜ਼ ਕੀਤਾ ਹੈ ਅਤੇ ਘਰ ਦੇ ਬਾਹਰ ਪ੍ਰਾਪਰਟੀ ਫ੍ਰੀਜ਼ਿੰਗ ਦਾ ਆਰਡਰ ਬੋਰਡ ਲਗਾ ਦਿੱਤਾ ਹੈ, ਜਿਸ ਤੇ ਨਸ਼ੇ ਨੂੰ ਲੈ ਕੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਔਰਤ ਨੇ ਨਸ਼ੇ ਦੀ ਕਮਾਈ ਨਾਲ ਸ਼ਹਿਰ ਅੰਦਰ ਦੋ ਕੋਠੀਆਂ ਬਣਾਈਆਂ ਸਨ, ਜਿਸ ਨੂੰ ਫ੍ਰੀਜ਼ ਕਰ ਦਿੱਤਾ ਗਿਆ ਹੈ।
ਯੂਨਿਟ ਨੂੰ ਅੱਜ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਦ ਰਾਣੀ, ਜਿਹੜਾ ਅਸ਼ਵਨੀ ਦੀ ਵਾਈਫ ਸੀ, ਗੁਰਹਰਸਹਾਏ ਦੇ ਰਹਿਣ ਵਾਲੀ ਸੀ, ਇਸ ਤੇ ਇੱਕ ਦੋ ਹਜ਼ਾਰ ਇੱਕੀ ਵਿੱਚ ਪਰਚਾ ਸੀ ਪੰਜ ਸੌ ਗ੍ਰਾਮ ਚਿੱਟੇ ਦੀ ਰਿਕਵਰੀ ਦਾ, ਤੇ ਅੱਜ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਜਿਹੜੇ ਆਰਡਰ ਆਏ ਹੈਗੇ ਤੇ ਇਹਦੇ ਸੱਠ ਲੱਖ ਤੋਂ ਵੱਧ ਦੀ ਜਿਹੜੀ ਪ੍ਰਾਪਰਟੀ ਹੈਗੀ ਉਹ ਅੱਜ ਫ੍ਰੀਜ਼ ਕੀਤੀ ਗਈ ਹੈ। ਤੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਸਾਲ ਦੋ ਹਜ਼ਾਰ ਤੇਈ ਵਿੱਚ ਹੁਣ ਤੱਕ ਇਕੱਤੀ ਕੇਸਿਸ ਵਿੱਚ ਪੰਦਰਾਂ ਕਰੋੜ ਦੇ ਅਰਾਊਂਡ ਜਿਹੜੀ ਪ੍ਰਾਪਰਟੀ ਹੈਗੀ ਉਹ ਫ੍ਰੀਜ਼ ਕੀਤੀ ਗਈ ਹੈ। ਮੈਨੂੰ ਲੱਗਦਾ ਹੈ ਕਿ ਫਾਈਟ ਅਗੇਂਸਟ ਡਰੱਗ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਹੈਗਾ, ਕਿਉਂਕਿ ਜਿਹੜੀ ਇੱਕ ਮੋਟੀਵੇਸ਼ਨ ਹੁੰਦੀ ਹੈ ਨਸ਼ੇ ਦੇ ਸੌਦਾਗਰੋਂ ਦੀ ਕਿ ਪ੍ਰਾਪਰਟੀ ਬਣਾਉਣ ਦੀ, ਫਾਇਦੇ ਕਮਾਉਣ ਦੀ, ਉਸ 'ਤੇ ਇਸ 'ਤੇ ਬੜੀ ਨੱਠ ਪਊਗੀ, ਠੱਲ੍ਹ ਪਊਗੀ।
ਸਰ, ਅੱਗੋਂ ਵੀ ਇੱਦਾਂ ਦੀ ਕਾਰਵਾਈ ਜਾਰੀ ਰਹੇਗੀ?
ਬਿਲਕੁਲ ਜੀ, ਅੱਗੋਂ ਵੀ ਇੱਦਾਂ ਹੀ ਕਾਰਵਾਈ ਜਾਰੀ ਰਹੂਗੀ। ਤੇ ਨਾਲ ਜਿਹੜਾ ਆਪਨੇ ਇੱਕ ਹੋਰ ਸਵਾਲ ਪੁੱਛਿਆ ਸੀ ਕਿ ਮਹਿਲਾਵਾਂ ਦੇ ਬਾਰੇ ਮੇ, ਤੇ ਜਿਹੜੀ ਪੁਲਿਸ ਡਿਪਾਰਟਮੈਂਟ ਹੈ ਉਹ ਪੁਰਖ ਜਾਂ ਮਹਿਲਾਵਾਂ ਜੇ ਅਪਰਾਧ ਕਰਦੀ ਹੈ ਜਾਂ ਚਿੱਟੇ ਜਾਂ ਨਸ਼ੇ ਦੇ ਕਾਰੋਬਾਰ ਵਿੱਚ ਹੈਗਾ, ਕੋਈ ਫਰਕ ਨਹੀਂ ਕਰਦੀ ਹੈ, ਭਾਵੇਂ ਉਹ ਪੁਰਖ ਹੋ ਜਾਂ ਮਹਿਲਾ ਹੋ, ਜੇ ਚਿੱਟੇ ਦਾ ਕਾਰੋਬਾਰ ਕਰੂਗਾ ਉਹਦੇ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਊਗਾ।